ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਉੱਤੇ ਤੁਹਾਡਾ। ਤੇ ਅੱਜ ਫੇਰ ਆਪਾਂ ਨਿਊ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ, ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਹਾਜ਼ਰ ਹੋਏ ਆ। 10 ਮਿੰਟਾਂ ਦਾ ਸਮਾਂ ਤੁਹਾਡਾ ਲਵਾਂਗੇ। ਬਹੁਤ ਪਿਆਰੇ ਆਪਣੇ ਕੋਲੇ ਇੱਕ ਵਰਕ ਵਾਲੇ ਸੂਟ ਆਏ ਨੇ, ਕੁਝ ਮਸਲੀਨ ਦੀ ਮੈਚਿੰਗ ਆਈ ਹੈ। ਸਾਰੇ ਸੂਟ ਇੱਕ ਰੇਟ ਵਾਲੇ ਹੋਣਗੇ ਤੇ ਵੀਡੀਓ ਨੂੰ ਤੁਸੀਂ ਕਿ ਪਲੀਜ਼ ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਤੇ ਵੀਡੀਓ ਦੇਖ ਕੇ ਨਾ ਛੱਡਿਆ ਕਰੋ, ਜਾਂਦੇ ਜਾਂਦੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਆਪਾਂ ਅੱਜ ਵਰਕ ਵਾਲੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ। ਬਹੁਤ ਹੀ ਸੋਹਣੇ ਵਰਕ ਵਾਲੇ ਸੂਟ ਨੇਗੇ, ਜਿਹੜਾ ਰੇਟ ਵੀ ਇਹਨਾਂ ਦਾ ਬਹੁਤ ਘੱਟ ਹੈਗਾ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਰਲ ਕੇ ਦੇਖੀਏ। ਨਾਲ ਦੀ ਨਾਲ ਜਿਹੜੇ ਆਪਣੇ ਚੈਨਲ ਉੱਤੇ ਭੈਣ ਭਰਾ ਨਵੇਂ ਆਉਂਦੇ ਨੇ, ਉਹਨਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਜੇ ਆਪਣਾ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਆਪਣੀ ਜਿਹੜੀ ਲੋਕੇਸ਼ਨ ਹੈ ਦੁਕਾਨ ਦੀ, ਆਪਾਂ ਦੱਸਦੇ ਹੁੰਦੇ ਹਾਂ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈ ਜਾਂਦਾ, ਜਿੱਥੇ ਇੱਕ ਆਪਣੀ ਮਿਸਤਰੀਆਂ ਦੀ ਦੁਕਾਨ ਹੈ ਤੇ ਮਠਾੜੂ ਸ਼ਾਪ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਆਜੋ ਆਪਾਂ ਵੀਡੀਓ ਸ਼ੁਰੂ ਕਰੀਏ, ਸਾਰੇ ਜਣੇ ਰਲ ਕੇ ਦੇਖੀਏ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਸੂਟਾਂ ਦੇ। ਅੱਜ ਦੇ ਜਿਹੜੇ ਰੇਟ ਨੇ ਬਹੁਤ ਘੱਟ ਨੇ ਸੂਟਾਂ ਦੇ। ਤੇ ਆਜੋ ਸਾਰੇ ਜਣੇ ਰਲ ਕੇ ਦੇਖੀਏ, ਆਪਾਂ ਵੀਡੀਓ ਕਰੀਏ ਸ਼ੁਰੂ ਤੇ ਦੇਖੀਏ ਸੋਹਣੇ ਸੋਹਣੇ ਸੂਟ ਜਿਹੜੇ ਅੱਜ ਦੇ ਸੂਟ ਨੇ। ਅੱਜ ਸਾਰੇ ਕੁਛ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜਿਵੇਂ ਇਹ ਬਲੈਕ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਤੇ ਰੇਟ ਸਾਡੇ ਕੋਲੋਂ ਤੁਹਾਨੂੰ ਬਹੁਤ ਵਾਜਬ ਮਿਲਣਗੇ। ਬਹੁਤ ਘੱਟ ਰੇਟਾਂ ਤੇ ਸੂਟ ਨੇ ਸਾਡੇ ਕੋਲੇ, ਅਸੀਂ ਬਹੁਤ ਵਾਜਬ ਰੇਟਾਂ ਤੇ ਸੂਟ ਤੁਹਾਨੂੰ ਦਿੰਨੇ ਆ। ਤੇ ਸੂਟ ਨੂੰ ਬਾਏ ਕਰਨ ਵਾਸਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਸੂਟ ਨੂੰ ਘਰ ਬੈਠ ਕੇ ਵੀ ਮੰਗਵਾ ਸਕਦੇ ਹੋ, ਆਪਣੀ ਸ਼ਾਪ ਉੱਤੇ ਵਿਜ਼ਿਟ ਕਰ ਸਕਦੇ ਹੋ। ਜਿਹੜਾ ਇਹ ਸੂਟ ਸੀਗਾ, ਇਹ ਬਲੈਕ ਕਲਰ ਦਾ ਸੂਟ ਸੀਗਾ ਤੇ ਇਹਦੇ ਨਾਲ ਜਿਹੜਾ ਦੁਪੱਟਾ ਸੀਗਾ ਬਹੁਤ ਹੀ ਪਿਆਰਾ ਮਸਲੀਨ ਦਾ ਹੀ ਸਟੱਫ ਸੀਗਾ। ਇਸੇ ਸੂਟ ਦਾ ਮਸਲੀਨ ਦਾ ਸਟੱਫ ਸੀਗਾ। ਇਹ ਸਾਰਾ 5 ਮੀਟਰ ਆਲ ਓਵਰ ਕੱਪੜਾ ਮਸਲੀਨ ਦਾ ਤੇ ਨਾਲ ਇਹਦੇ ਦੁਪੱਟਾ ਜਿਹੜਾ ਹੈਗਾ ਮਸਲੀਨ ਦਾ ਵਰਕ ਕੀਤਾ ਹੋਇਆ, ਬਹੁਤ ਸੋਹਣਾ। ਰੇਟ ਇਹਨਾਂ ਦੇ ਬਹੁਤ ਘੱਟ ਨੇ। ਇਹ ਸਾਰੇ ਸੂਟ ਅੱਜ 850 ਦੇ ਸੂਟ ਨੇਗੇ ਤੇ 2.5-2.5 ਮੀਟਰ ਦੇ ਦੁਪੱਟੇ ਨੇ ਬਹੁਤ ਪਿਆਰੇ ਤੇ ਸਾਰੇ ਸੂਟਾਂ ਦਾ ਰੇਟ ਅੱਜ 850 ਰੁਪਿਆ ਹੋਊਗਾ। ਇਹ ਸੂਟ ਜਿਹੜਾ 12 13 1350 ਦਾ ਸੂਟ ਹੈ, ਇਹ ਆਪਾਂ ਡਿਸਕਾਊਂਟ ਤੇ ਲਾਏ ਹੋਏ ਨੇਗੇ। ਇਹ ਸੂਟ ਸਾਰੇ ਤੁਹਾਨੂੰ ਅੱਜ 850 ਦਾ ਸੂਟ ਤੁਹਾਨੂੰ ਮਿਲੂਗਾ। ਸਾਰੇ ਮਸਲੀਨ ਦੇ ਸੂਟ ਨੇ ਤੇ ਇਹਨਾਂ ਦੇ ਨਾਲ ਦੁਪੱਟੇ ਵੀ ਜਿਹੜੇ ਹੈਗੇ ਨੇ ਮਸਲੀਨ ਦੇ, ਬਹੁਤ ਸੋਹਣਾ ਇਹਨਾਂ ਦਾ ਵਰਕ ਕੀਤਾ ਹੋਇਆ। 5 ਮੀਟਰ ਕੱਪੜਾ ਆਲ ਓਵਰ ਹੋਊਗਾ ਤੇ ਵਰਕ ਵੀ ਬਹੁਤ ਸੋਹਣਾ ਕੀਤਾ ਹੈਗਾ। ਆਹ ਲਓ ਜੀ, ਇਹਦਾ ਗਲੇ ਦਾ ਕੰਮ ਹੈਗਾ ਤੇ ਆਹ ਇਹਦਾ ਆ ਗਿਆ ਫਰੰਟ ਤੇ ਸਾਰਾ ਵਰਕ। ਇਹਦੀ ਲੈਂਥ ਤੁਸੀਂ ਜਿੰਨੀ ਮਰਜ਼ੀ ਲੈ ਲਿਓ ਸੂਟ ਦੀ ਤੇ ਬਹੁਤ ਸੋਹਣਾ ਸੂਟ ਹੈ ਇਹ। ਤੇ ਤੁਸੀਂ ਜਾਕਟ ਦੇ ਨਾਲ ਕੱਟ ਕੇ ਬਣਾ ਲਿਓ, 5 ਮੀਟਰ ਆਲ ਓਵਰ ਕਟਿੰਗ ਇਹਦੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹਦਾ। ਤੇ ਇਹ ਵੀ ਸੂਟ, ਸਾਰੇ ਸੂਟ ਤੁਹਾਨੂੰ ਦੱਸਿਆ ਵੀ ਅੱਜ 850 ਦੇ ਸੂਟ ਰਹਿਣ ਵਾਲੇ ਨੇਗੇ। ਤੇ ਆਹ ਦੁਪੱਟਾ ਜੀ ਆ ਗਿਆ ਇਹਦਾ ਮਸਲੀਨ ਦਾ ਤੇ ਅਸਮਾਨੀ ਜਿਹਾ ਇਹਦਾ ਕਲਰ ਹੈ। ਆ ਲਓ ਜੀ, ਦੁਪੱਟੇ ਦੇ ਸਾਈਜ਼, ਸਾਰੇ ਦੁਪੱਟਿਆਂ ਦੇ ਸਾਈਜ਼ ਖੁੱਲੇ ਖੁੱਲੇ ਨੇਗੇ ਤੇ ਬਹੁਤ ਹੀ ਸੋਹਣਾ ਸੂਟ ਹੈ ਇਹ, ਕਲਰ ਬਹੁਤ ਸੋਹਣੇ ਨੇ। ਤੁਸੀਂ ਸਕਰੀਨਸ਼ਾਟ ਮਾਰ ਕੇ ਇਸੇ ਨੰਬਰ ਤੇ WhatsApp ਚੱਲਦਾ, ਇਸੇ ਨੰਬਰ ਤੇ ਤੁਸੀਂ ਸੂਟ ਨੂੰ ਭੇਜ ਸਕਦੇ ਹੋ, ਮੇਰੇ ਕੋਲੋਂ ਘਰ ਬੈਠ ਕੇ ਸੂਟ ਮੰਗਾ ਸਕਦੇ ਹੋ। ਆਹ ਲਓ ਜੀ, ਕੋਈ ਸੂਟ ਟਾਈ ਡਾਈ ਦੇ ਵਿੱਚ ਤਿਆਰ ਹੋ ਕੇ ਆਏ ਨੇ, ਕੋਈ ਸੂਟ ਹੈਗੇ ਨੇ ਜਿਹੜੇ ਆਲ ਓਵਰ ਨੇ। ਇਹ ਆਹ ਲਓ ਜੀ, ਇਹਦਾ ਸੀਗਾ ਬਹੁਤ ਪਿਆਰਾ ਕਲਰ, ਸਾਰਾ ਫਰੰਟ ਦੇ ਉੱਤੇ ਵਰਕ ਹੈ ਤੇ ਸ਼ਰਟ ਦੀ ਲੈਂਥ ਬਹੁਤ ਹੈਗੀ, 2.5 ਮੀਟਰ ਤੋਂ ਉੱਪਰ ਜਿਹੜੀ ਸ਼ਰਟ ਦੀ ਲੈਂਥ ਹੈ। ਵਰਕ ਬਹੁਤ ਪਿਆਰਾ ਕੀਤਾ, ਬਹੁਤ ਸੋਹਣਾ ਵਰਕ ਕੀਤਾ ਨਾਲ। ਆ ਲਓ ਜੀ, ਇਹ ਸੀਗਾ ਇਹਦੀ ਸਲਵਾਰ। ਇਹਦੀ ਸਲਵਾਰ ਦਾ ਕੱਪੜਾ ਇਸ ਟਾਈਪ ਤੇ ਲਾਈਨਾਂ ਵਾਲਾ ਸੀਗਾ, ਲਾਈਨਾਂ ਵਾਲਾ ਸਲਵਾਰ ਦਾ ਕੱਪੜਾ। ਤੇ ਆ ਇਹਦਾ ਦੁਪੱਟਾ ਹੈ, ਟਾਈ ਐਂਡ ਡਾਈ ਦਾ ਇਹਦਾ ਦੁਪੱਟਾ ਹੈਗਾ। ਤੇ ਰੇਟ ਸਿਰਫ ਤੇ ਸਿਰਫ ਅੱਜ ਦੇ ਸੂਟਾਂ ਦਾ ਹੈਗਾ 850 ਰੁਪਿਆ। ਆ ਲਓ ਜੀ, ਮਸਲੀਨ ਦਾ, ਪਿਓਰ ਮਸਲੀਨ ਦਾ ਦੁਪੱਟਾ, ਟਾਈ ਡਾਈ ਦਾ ਇਹਦਾ ਜਿਹੜਾ ਹੈਗਾ ਡਿਜ਼ਾਈਨ ਹੈਗਾ। ਆ ਲਓ ਜੀ, ਇੱਕ ਇਹਦਾ ਅਗਲਾ ਕਲਰ ਆ ਗਿਆ, ਆਹ ਕਲਰ ਬਹੁਤ ਹੀ ਪਿਆਰਾ ਹੈਗਾ ਇਹਦਾ, ਗ੍ਰੇ ਨਾਲ ਪਿਸਤਾ ਜਿਹਦਾ ਕੰਟਰਾਸਟ ਹੈਗਾ। ਆ ਲਓ ਜੀ, ਜਿਹੜਾ ਵਰਕ ਹੈ ਤੋਤਿਆਂ ਵਾਲਾ ਬਹੁਤ ਸੋਹਣਾ ਕੀਤਾ ਸਫਾਈ ਦੇ ਨਾਲ ਤੇ ਲੈਂਥ ਦਾ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹਦੇ ਇਕੱਲੇ ਪਿੰਜਰੇ ਦੇ ਦੋ ਬਣੇ ਹੋਏ ਨੇ ਸ਼ਰਟ ਦੇ ਉੱਤੇ ਤੇ ਕੋਈ ਇਹਦਾ ਇਦਾਂ ਦਾ ਨਹੀਂ ਹੈਗਾ ਵੀ ਗਲਾ ਵਗੈਰਾ ਹੈਗਾ। ਆ ਲਓ ਜੀ, ਆ ਇਹਦੀ ਸਲਵਾਰ ਆ ਗਈ ਨਾਲ। ਅੱਜ ਦੇ ਸੂਟਾਂ ਦਾ ਰੇਟ ਸਾਰਿਆਂ ਦਾ 850 ਰੁਪਿਆ, ਤੁਹਾਨੂੰ 850 ਦੇ ਵਿੱਚ ਸੂਟ ਮਿਲਣਗੇ। ਆ ਲਓ ਜੀ, ਇਹਦਾ ਆ ਗਿਆ ਇਹਦਾ ਅਗਲਾ ਕਲਰ, ਰਾਣੀਆਂ ਵਾਲਾ ਸੂਟ ਆ ਗਿਆ, ਬਹੁਤ ਪਿਆਰਾ। ਇਹ ਸੂਟ ਹੈਗਾ ਪਿਓਰ ਕਾਟਨ ਦਾ। ਨਾਲ ਦੀ ਨਾਲ ਮੈਂ ਤੁਹਾਨੂੰ ਇਹਨਾਂ ਦਾ ਸਟਾਫ ਵੀ ਦੱਸ ਦਿਆ ਕਰੂੰਗੀ ਵੀ ਕਿਹੜਾ ਇਹਨਾਂ ਦਾ ਸਟਾਫ ਹੈਗਾ। ਲੈਮਨ ਕਲਰ ਦਾ ਲਓ ਜੀ, ਇਹ ਡਿਜ਼ਾਈਨ ਇਹਦਾ ਬਹੁਤ ਸੋਹਣਾ ਹੈ, ਮੂਹਰੇ ਗਰਲਿਸ਼ ਜੀ ਬਣੀ ਹੋਈ ਹੈ, ਬਹੁਤ ਪਿਆਰਾ ਡਿਜ਼ਾਈਨ ਹੈ ਇਹਦਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਬਹੁਤ ਸੋਹਣਾ ਵਰਕ ਵਾਲਾ ਦੁਪੱਟਾ ਹੈ। ਤੇ ਸਾਰਿਆਂ ਦਾ ਰੇਟ ਸਿਰਫ ਤੇ ਸਿਰਫ ਅੱਜ 850 ਰੁਪਿਆ ਰੇਟ ਹੋਊਗਾ। ਆਹ ਲਓ ਜੀ, ਆ ਇਹਦਾ ਹੈਗਾ ਦੁਪੱਟੇ ਤੇ ਵਰਕ। ਅਸੀਂ ਇੱਧਰ ਖੜ ਜਾ, ਇੱਧਰਲੀ ਸਾਈਡ ਕਰ ਲਈਏ, ਆਹ ਵਾਲਾ ਸੀਗਾ। ਆਹ ਲਓ ਜੀ, ਆਹ ਵਰਕ ਆ ਗਿਆ ਦੁਪੱਟੇ ਦੇ ਉੱਤੇ। ਸਾਰਿਆਂ ਦੇ ਨਾਲ ਦੁਪੱਟੇ ਮਸਲੀਨ ਦੇ ਹੋਣਗੇ। ਤੇ ਇੱਕ ਆਪਣੇ ਕੋਲੇ ਦੋ ਸੂਟ ਹੋਰ ਨੇ, ਚਿਕਨ ਵਰਕ ਦੇ ਸੂਟ ਨੇ ਮੇਰੇ ਕੋਲੇ ਆਏ ਨੇ, ਇਹ ਸਾਰੇ ਸੂਟ ਸੇਲ ਹੋ ਗਏ, ਮੇਰੇ ਕੋਲੇ ਦੋ ਸੂਟ ਬਚੇ ਨੇ, ਇਹ ਮੈਂ ਤੁਹਾਨੂੰ ਦਿਖਾਈ ਦੇਵਾਂ। ਸੂਟ ਬਹੁਤ ਪਿਆਰੇ ਨੇ, ਸਾਰਿਆਂ ਦਾ ਰੇਟ ਅੱਜ 850 ਰੁਪਿਆ ਹੋਊਗਾ। ਇਹ ਸ਼ਰਟ ਜਿਹੜੀ ਹੈਗੀ ਹੈ ਚਿਕਨ ਸ਼ਰਟ ਹੈ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ, ਡਿਜੀਟਲ ਪ੍ਰਿੰਟ ਹੈ ਇਹਦਾ। ਤੇ ਇਹਦੇ ਵਿੱਚ ਤੁਸੀਂ ਜ਼ੂਮ ਤੋਂ ਨੇੜੇ ਕਰਕੇ ਦੇਖੋ ਵੀ ਇਸ ਤਰ੍ਹਾਂ ਇਹ ਚਿਕਨ ਦੀ ਸ਼ਰਟ ਹੈ, ਜਿਵੇਂ ਆਪਾਂ ਸ਼ਰਾਰਾ ਗਰਾਰਾ ਹੁੰਦਾ ਇਸ ਤਰ੍ਹਾਂ ਦਾ ਇਹ ਕੱਪੜਾ ਬਹੁਤ ਸੋਹਣਾ ਪਿਓਰ ਕਾਟਨ ਦਾ। ਤੇ ਇਹਦੇ ਨਾਲ ਜਿਹੜਾ ਸਲਵਾਰ ਦਾ ਕੱਪੜਾ ਹੈਗਾ ਬਹੁਤ ਪਿਆਰਾ ਹੈ ਤੇ ਸਲਵਾਰ ਦੇ ਕੱਪੜੇ ਉੱਤੇ ਪੌਂਚਾ ਵਰਕ ਹੈ। ਤੇ ਇਹਦਾ ਜਿਹੜਾ ਜੈਪੁਰੀ ਸਲਵਾਰ ਹੈ, ਬਹੁਤ ਸੋਹਣੀ। ਆ ਲਓ ਜੀ, ਪੌਂਚੇ ਦੇ ਉੱਤੇ ਕਢਾਈ ਹੈ ਤੇ ਇਹਦਾ ਵੀ ਰੇਟ 850 ਰੁਪਿਆ ਰਹਿਣ ਵਾਲਾ ਅੱਜ। ਬਹੁਤ ਸੋਹਣਾ ਵਰਕ ਕੀਤਾ ਪੌਂਚੇ ਤੇ, ਦੋਨੇ ਪਾਸੇ ਸਲਵਾਰ ਦੇ ਪੌਂਚਿਆਂ ਤੇ ਵਰਕ ਹੈ ਤੇ ਨਾਲ ਦੁਪੱਟਾ ਮਸਲੀਨ ਦਾ। ਇਹ ਆਪਣੇ ਕੋਲੇ ਦੋ ਸੂਟ ਬਚੇ ਨੇ ਤੇ ਕੱਲ ਹੀ ਆਪਣੇ ਕੋਲੇ ਮਾਲ ਆਇਆ ਸੀ, ਇਹ ਬਹੁਤ ਜਲਦੀ ਸੂਟ ਵਿਕ ਗਏ ਨੇ। ਆਹ ਲਓ ਜੀ ਦੁਪੱਟਾ, ਇਹਦੇ ਨਾਲ ਵੀ 2.5 ਮੀਟਰ ਦਾ ਟਾਈ ਐਂਡ ਡਾਈ ਦਾ ਦੁਪੱਟਾ ਹੈ, ਬਹੁਤ ਸੋਹਣਾ। ਇਹਦੇ 'ਚ ਆਪਣੇ ਕੋਲ ਦੋ ਕਲਰ ਨੇ ਅਵੇਲੇਬਲ, ਦੋਨੇ ਕਲਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵੀ ਕਲਰ ਬਹੁਤ ਸੋਹਣਾ ਹੈਗਾ। ਆਹ ਲਓ ਜੀ, ਸ਼ਰਟ ਦਾ ਕੱਪੜਾ 2.5 ਮੀਟਰ ਹੋਊਗਾ, ਬਹੁਤ ਪਿਆਰਾ ਡਿਜ਼ਾਈਨ ਹੈ, ਵਿੱਚ ਬੱਤਖ ਤੇ ਮਤਲਬ ਕਾਟੋ ਵਗੈਰਾ ਸਾਰੇ ਜਿਹੜੇ ਹੈਗੇ ਨੇ ਬਣੇ ਹੋਏ ਨੇਗੇ। ਫਲਾਰ ਵੀ ਬਹੁਤ ਸੋਹਣੇ ਨੇਗੇ, ਵਿੱਚ ਜਾਨਵਰਾਂ ਦੀਆਂ ਫੋਟੋਆਂ ਬਹੁਤ ਸੋਹਣੀਆਂ ਬਣੀਆਂ ਨੇਗੀਆਂ। ਤੇ ਆਹ ਲਓ ਜੀ, ਆਹ ਇਹਦੇ ਨਾਲ ਆ ਗਈ ਪੀਚ ਕਲਰ ਦੀ ਸਲਵਾਰ। ਸਲਵਾਰ ਦਾ ਵਰਕ ਪੌਂਚੇ ਦੇ ਉੱਤੇ ਹੈਗਾ ਦੋਨੇ ਪਾਸੇ। ਆਹ ਲਓ ਜੀ, ਇਹ ਸਲਵਾਰ ਦਾ ਵਰਕ ਹੈ, ਕੱਪੜਾ ਇਹਦੇ ਨਾਲ ਕਾਟਨ ਦੀ ਸਲਵਾਰ ਲੱਗੀ ਹੋਈ ਹੈ ਤੇ ਰੇਟ ਸਿਰਫ 850 ਰੁਪਏ। ਸੂਟ ਨੂੰ ਬਾਏ ਕਰਨ ਵਾਸਤੇ ਫਟਾਫਟ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ। ਆਹ ਲਓ ਜੀ, ਇਹ ਸੀਗਾ ਇਹਦਾ ਦੁਪੱਟਾ। ਇਹ ਸੀਗੇ ਆਪਣੇ ਦੁਪੱਟਿਆਂ ਵਾਲੇ ਸੂਟ। ਇੱਕ ਮੇਰੇ ਕੋਲੇ ਮਸਲੀਨ ਦਾ ਜਿਹੜਾ ਮੈਂ ਹਮੇਸ਼ਾ ਹੀ ਰੱਖਦੀ ਹੁੰਦੀ ਆ, ਮੈਨੂੰ ਬਹੁਤ ਪਿਆਰਾ ਲੱਗਦਾ ਇਹ ਸਟੱਫ, ਕਿਉਂਕਿ ਇਹਦਾ ਸਟੱਫ ਵੀ ਬਹੁਤ ਵਧੀਆ ਹੁੰਦਾ ਤੇ ਇਹਦੀਆਂ ਮੈਚਿੰਗਾਂ ਬਹੁਤ ਪਿਆਰੀਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਮੈਂ ਤੁਹਾਨੂੰ ਦਿਖਾਉਣੀ ਆ, ਮੈਚਿੰਗਾਂ ਬਹੁਤ ਸੋਹਣੀਆਂ ਨੇ। ਮਸਲੀਨ, ਪਿਓਰ ਮਸਲੀਨ ਦਾ ਸੂਟ ਹੈ ਇਹ ਤੇ ਇਹਦਾ ਵੀ ਇਹ ਬਿਨ ਦੁਪੱਟੇ ਤੋਂ ਹੈ, ਦੁਪੱਟਾ ਇਹਦੇ ਨਾਲ ਹੈ ਨਹੀਂ। ਤੇ ਇਹਦਾ ਰੇਟ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹਦਾ ਰੇਟ ਹੋਊਗਾ 850 ਰੁਪਏ। ਅੱਜ ਦੇ ਜਿਹੜੇ ਸਾਰੇ ਸੂਟ ਨੇ 850 ਰੁਪਏ ਦੀ ਰੇਂਜ ਵਾਲੇ ਨੇ। ਆਹ ਲਓ ਜੀ, ਇਹ ਹੈਗਾ ਸ਼ਰਟ ਪੀਸ, ਬਹੁਤ ਸੋਹਣਾ ਸਟੱਫ ਹੈ ਇਹ। 2.5 ਮੀਟਰ ਦਾ ਤੁਹਾਨੂੰ ਇਹ ਮਿਲੂਗਾ ਸ਼ਰਟ ਪੀਸ ਤੇ 2.5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਮੈਚਿੰਗ ਸੂਟ ਨੇ ਇਹ ਬਹੁਤ ਹੀ ਪਿਆਰੇ। ਆਹ ਲਓ ਜੀ, ਇਹ ਇਹਦੀ ਸਲਵਾਰ ਦਾ ਕੱਪੜਾ ਸੀ, ਲਾਈਨਾਂ ਵਾਲੀ ਤੁਹਾਨੂੰ ਸਲਵਾਰ ਮਿਲੂਗੀ। ਬਹੁਤ ਸੋਹਣਾ ਸਟੱਫ ਹੈ ਇਹਦਾ ਤੇ ਕਲਰ ਵੀ ਇਹਦੇ ਬਹੁਤ ਪਿਆਰੇ ਨੇ। ਇਹਦੇ ਚ ਦੋ ਤੋਂ ਤਿੰਨ ਡਿਜ਼ਾਈਨ ਆਪਣੇ ਕੋਲੇ ਆਏ ਹੋਏ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਆ ਗਿਆ ਇਹਦਾ ਅਗਲਾ ਪਿਸਤਾ ਕਲਰ। ਆ ਲਓ ਜੀ,
ਇਹਨਾਂ ਦਾ ਪਤਾ ਤੋੜ ਦੇ।
ਆ ਲਓ ਜੀ, ਇਹਦਾ ਸੀਗਾ ਪਿਸਤਾ ਜਿਹਾ ਕਲਰ, ਬਹੁਤ ਸੋਹਣਾ ਰੰਗ ਸੀ ਇਹਦਾ। ਮੈਨੂੰ ਤਾਂ ਬਹੁਤ ਸੋਹਣਾ ਰੰਗ ਲੱਗਦਾ ਇਹਦਾ। ਤੁਸੀਂ ਕੈਮਰੇ ਦੇ ਵਿੱਚ ਪਤਾ ਨਹੀਂ ਕਿੱਦਾਂ ਦਾ ਕਲਰ ਇਹਦਾ ਆਉਂਦਾ ਹੋਣਾ ਹੈਗਾ। ਆ ਲਓ ਜੀ, ਇਹਦੇ ਨਾਲ ਆ ਸੀਗੀ ਸਲਵਾਰ। ਇਹਨਾਂ ਦਾ ਰੇਟ ਵੀ ਸਿਰਫ ਤੇ ਸਿਰਫ 850 ਰੁਪਏ। ਆ ਲਓ ਜੀ, ਇੱਕ ਆਹ ਚੀਜ਼ ਹੈ ਬਹੁਤ ਸੋਹਣੀ, ਇਹਦਾ ਵੀ ਟਾਈ ਐਂਡ ਡਾਈ ਦਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਆ ਲਓ ਜੀ, ਇਹ ਟਾਈ ਐਂਡ ਡਾਈ ਦਾ, ਇਹਦੇ ਨਾਲ ਵੀ ਸਲਵਾਰ ਜਿਹੜੀ ਹੈਗੀ ਹੈ ਬਹੁਤ ਸੋਹਣੀ ਹੈ, ਮੈਚਿੰਗ ਵਾਲਾ ਸੂਟ ਹੈ ਇਹ ਵੀ। ਤੇ ਇਹਦੀ ਮੈਂ ਸਲਵਾਰ ਦਿਖਾਉਣੀ ਹੈ ਤੁਹਾਨੂੰ, ਬਹੁਤ ਸੋਹਣੀ ਸਲਵਾਰ ਹੈ ਇਹਦੀ। ਆਹ ਵਾਲਾ ਇਹਦਾ ਸਲਵਾਰ ਦਾ ਕੱਪੜਾ ਹੈ, ਢਾਈ ਢਾਈ ਦੀ ਕਟਿੰਗ ਤੁਹਾਨੂੰ ਮਿਲੂਗੀ ਇਹਨਾਂ ਦੀ। ਤੇ ਜੋ ਜੋ ਕਲਰ ਆਪਣੇ ਕੋਲੇ ਅਵੇਲੇਬਲ ਨੇ, ਸਾਰੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਲਓ ਜੀ, ਆਹ ਕਲਰ ਜਾਮਨੀ ਜੇ ਨਾਲ, ਨੀਲੇ ਅਸਮਾਨੀ ਜੇ ਨਾਲ ਕੰਟਰਾਸਟ ਆ, ਬਹੁਤ ਸੋਹਣਾ ਸੂਟ ਆ ਇਹ। 2.5 ਮੀਟਰ ਦੀ ਸ਼ਰਟ ਦਾ ਕੱਪੜਾ ਤੁਹਾਨੂੰ ਮਿਲੂਗਾ ਤੇ 2.5 ਮੀਟਰ ਇਹਦਾ ਸਲਵਾਰ ਦਾ ਮਿਲੂਗਾ। ਆ ਲਓ ਜੀ, ਆਹ ਕਲਰ ਇਹਦਾ ਸਲਵਾਰ ਦਾ ਨਾਲ ਬਹੁਤ ਪਿਆਰਾ। ਆ ਲਓ ਜੀ, ਆਹ ਇਹਦੀ ਸਲਵਾਰ ਤੇ ਸ਼ਰਟ ਹੈ। ਇੱਕ ਇਹਦੇ ਵਿੱਚ ਆਪਣੇ ਕੋਲੇ ਹੈਗਾ ਮਸਟਰਡ ਕਲਰ, ਉਹ ਵੀ ਬਹੁਤ ਪਿਆਰਾ ਰੰਗ ਹੈ। ਆ ਲਓ ਜੀ, ਇਹਦਾ ਮਸਟਰਡ ਕਲਰ ਹੈ ਤੇ ਪਿਸਤਾ ਜਿਹਾ ਕਲਰ ਹੈ, ਜਿਵੇਂ ਟਾਈ ਡਾਈ ਵਾਲਾ ਸੂਟ ਹੁੰਦਾ, ਬਹੁਤ ਸੋਹਣਾ ਲੱਗਦਾ। ਤੇ ਆਹ ਸੀਗਾ ਇਹਦਾ ਸਲਵਾਰ ਦਾ ਕਲਰ। ਆ ਲਓ ਜੀ, ਆਹ ਇਹਦੀ ਸਲਵਾਰ ਦੀ ਮੈਚਿੰਗ ਹੈ ਲਾਈਨਿੰਗ ਲਾਈਨਾਂ ਵਾਲੀ। ਆਹ ਤਾਂ ਇਹਦੇ ਨਾਲ ਦਾ ਹੀ ਸੂਟ ਹੈ, ਇਹਦੇ ਨਾਲ ਦਾ ਪਹਿਲਾਂ ਆਪਾਂ ਇੱਕ ਸੂਟ ਖੋਲਤਾ ਸੀਗਾ। ਆ ਲਓ ਜੀ, ਇਹਦੇ ਵਿੱਚ ਤੁਸੀਂ ਇੱਕ ਜਾਂ ਦੋ ਸੂਟ ਵੀ ਤੁਸੀਂ ਮੰਗਾ ਸਕਦੇ ਹੋ। ਇਹ ਮੇਰੇ ਕੋਲ ਸੀਗੇ ਮਸਲੀਨ ਦੀਆਂ ਮੈਚਿੰਗਾਂ। ਇਹ ਸੀਗੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਆਪਣੇ ਅੱਜ ਦੀ ਵੀਡੀਓ ਦੇ। 10 ਕੁ ਮਿੰਟਾਂ ਦੀ ਵੀਡੀਓ ਹੁੰਦੀ ਹੈ, ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਤੇ ਦੇਖ ਕੇ ਵੀਡੀਓ ਨੂੰ ਤੁਸੀਂ ਊਂ ਹੀ ਨਾ ਛੱਡਿਆ ਕਰੋ, ਇੱਕ ਸੋਹਣਾ ਜਾਂਦੇ ਜਾਂਦੇ ਕਮੈਂਟ ਜ਼ਰੂਰ ਕਰ ਜਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਸਾਰੀਆਂ ਰਿਸ਼ਤੇਦਾਰੀਆਂ 'ਚ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਧੰਨਵਾਦ ਸਾਰਿਆਂ ਦਾ। ਅਗਲੀ ਵੀਡੀਓ ਮਿਲਦੇ ਆ ਨਾਲ ਸੋਹਣੇ ਸੋਹਣੇ ਸੂਟ ਲੈ ਕੇ ਫੇਰ ਸੋ ਹਾਜ਼ਰ ਹੋਵਾਂਗੇ ਆਪਾਂ ਤੁਹਾਡੇ ਵਾਸਤੇ।